ਅੱਜ ਅਸੀਂ ਬਲਾਕ ਮਾਛੀਵਾੜਾ ਸਾਹਿਬ ਦੇ ਪਿੰਡ ਹੇਡੋਂ ਢਾਹੇ ਵਿਖੇ ਖੜ੍ਹੇ ਹਾਂ ਤੇ ਮੇਰੇ ਨਾਲ ਕਿਸਾਨ ਵੀਰ ਭੂਸ਼ਣ ਕੁਮਾਰ ਜੀ ਤੇ ਮਨੀਸ਼ ਰਾਣਾ ਜੀ, ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਆਪ ਦਾ ਨਾਮ ਦੱਸ ਦਿਓ ਜੀ, ਪਿੰਡ ਦੱਸ ਦਿਓ ਜੀ।
ਮਨੀਸ਼ ਰਾਣਾ ਜੀ, ਪਿੰਡ ਆਪਣਾ ਹੇਡੋਂ ਜੀ।
ਤੇ ਜਿਹੜੀ ਤੁਸੀਂ ਆ ਪਰਾਲੀ ਦਾ ਤੁਸੀਂ ਕਿਵੇਂ ਹੱਲ ਕਰਦੇ ਹੋ
ਬਸ ਆਹ ਦੇਖੋ ਵੀਰੇ, ਮਲਚਰ ਮਾਰੇ ਜੀ, ਮਲਚਰ ਤੋਂ ਬਾਅਦ ਅਲਟਾਵਾ ਮਾਰਿਆ।
ਇਹ ਮਲਚਰ
ਤੇ ਤੁਹਾਡਾ ਕਿੰਨਾ ਕੁ ਖਰਚਾ ਹੋ ਜਾਂਦਾ? ਜਿਵੇਂ ਪਰਾਲੀ ਜਿਵੇਂ ਕਈ ਬੰਦੇ ਸਾੜਦੇ ਆ, ਤੁਸੀਂ ਵਿੱਚ ਮਿਕਸ ਕਰ ਰਹੇ ਹੋ, ਖਰਚਾ ਕਿੰਨਾ ਕੁ ਵੱਧ ਜਾਂਦਾ?
ਹਾਂਜੀ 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 ਖਰਚਾ ਵੀ ਹੋਈ ਦੋ ਤਿੰਨ ਹਜ਼ਾਰ ਦਾ ਜੀ ਕਿੱਲੇ ਮਗਰ।
ਅੱਛਾ, ਤੇ ਜਿਹੜੀ ਤੁਸੀਂ ਮਸ਼ੀਨਰੀ ਵਰਤ ਰਹੇ ਹੋ ਤੁਹਾਡੀ ਆਪਦੀ ਆ ਕਿ ਕਿਰਾਏ?
ਨਹੀਂ, ਸੋਸਾਇਟੀ 'ਚੋਂ ਲਈ ਹੈ ਜੀ,
ਅੱਛਾ, ਸੁਸਾਇਟੀ ਤੇ ਕੋਈ ਕਿਰਾਇਆ ਲਿਆ ਜਾਂਦਾ?
ਕਿਰਾਇਆ ਲਿਆ ਜਾਂਦਾ ਜੀ।
ਅੱਛਾ, ਤੇ ਤੁਸੀਂ ਟੋਟਲ ਯਾਨੀ ਕਿ ਕਿੰਨੇ ਕਿੱਲਿਆਂ ਤੇ ਪਰਾਲੀ ਨੂੰ ਵਿੱਚ ਮਿਕਸ ਕਰਦੇ ਹੋ?
ਘੰਟੇ ਦੇ ਹਿਸਾਬ ਨਾਲ ਇਹਦੇ ਵੀ। ਇਹ ਤਾਂ ਜੀ ਆਪਾਂ ਹੁਣੇ ਲੱਗੇ ਆ ਕਰਨ ਜੀ, ਪਹਿਲਾਂ ਕਿਹੜਾ ਸਾਡੇ ਚੱਕੀ ਜਾਂਦੇ ਜੀ ਗੁੱਜਰ, ਕਟਰ ਵੀ ਮਾਰਦੇ ਆ ਵੀ ਆਪ ਵੀ ਚੱਕਦੇ ਆ।
ਅੱਛਾ, ਠੀਕ ਆ।
ਹਾਂਜੀ,
ਤੁਹਾਨੂੰ ਲੱਗਦਾ ਵੀ ਜਿਵੇਂ ਪਰਾਲੀ ਵਿੱਚ ਮਿਕਸ ਕਰਦੇ ਹੋ ਕੋਈ ਫਾਇਦਾ ਹੋਊਗਾ ਅੱਗੇ?
ਫਾਇਦਾ ਤਾਂ ਹੁੰਦਾ ਹੀ ਹੈ ਜੀ, ਪਰਾਲੀ ਵਿੱਚ ਰਲਣੀ ਤਾਕਤ ਤਾਂ ਬਣਦੀ ਹੋਏ।
ਅੱਛਾ, ਅੱਗੇ ਹੁਣ ਕਿਹੜੀ ਕਿਹੜੀ ਬਿਜਾਈ ਕਰਨੀ ਅੱਗੇ?
ਇਹ ਜੀ ਆਪਾਂ ਸਰੋਂ ਦੀ ਕਰਨੀ।
ਅੱਛਾ, ਤੇ ਮੇਰੇ ਨਾਲ ਖੇਤੀਬਾੜੀ ਵਿਸਤਾਰ ਅਫਸਰ ਨੇ ਡਾਕਟਰ ਤਰਨ ਗੁਪਤਾ ਜੀ।
ਹਾਂਜੀ,
ਬੜਾ ਵਧੀਆ ਉਪਰਾਲਾ ਤੁਹਾਡਾ ਜੀ। ਸਾਡੇ ਪਿੰਡ ਕਿੰਨੇ ਏਕੜ ਜ਼ਮੀਨ ਜਿਹੜੀ ਹੈ ਜਿਹੜੇ ਮਲਚਿੰਗ ਕਰਦੇ ਪਏ ਜਾਂ ਉਲਟਾਵਾ ਹੱਲਾ ਕਰਦੇ ਪਏ ਆ?
ਪਹਿਲਾਂ ਹੀ ਸਾਰੇ ਕਰਦੇ ਆ, ਵਿੱਚ ਵਿੱਚ ਲੋਕਾਂ ਨੇ ਪਹਿਲਾਂ ਮਲਚਿੰਗ ਫੇਰਿਆ।
ਨਹੀਂ, ਕਿੰਨੇ ਏਕੜ ਜ਼ਮੀਨ ਹੈ ਪਿੰਡ ਦੀ
ਪਿੰਡ 'ਚ ਜ਼ਮੀਨ ਤਾਂ ਬਹੁਤ ਆ ਜੀ।
ਤੇ ਕਿੰਨੇ ਏਕੜ ਹੋ ਰਿਹਾ?
ਪਹਿਲਾਂ ਹੀ ਬਾਗ ਬੰਦੇ ਨੇ ਸਾਰੇ ਨੇ ਇੱਧਰ ਆਪਣੇ ਅਲਟਾਵੀਂ ਮਾਰਦੇ ਆ ਜੀ ਬੰਦੇ, ਅਲਟਾਵਾ ਮਾਰ ਕੇ ਆਲੂ ਲਾਣੇ ਨਾਲ ਦੀ ਨਾਲ ਰੂਟਾਵੇਟਰ ਮਾਰ ਕੇ।
ਉਲਟਾਵਾ?
ਤੇ ਜਿਹੜੇ ਤੁਹਾਡੀ ਆਪਦੀ ਇੱਥੇ ਤੁਹਾਨੂੰ ਇਹ ਦੱਸਣਾ ਚਾਹਾਂਗੇ ਵੀ ਇਹ ਕੋਈ ਜ਼ਿਆਦਾ ਵੱਡੇ ਕਿਸਾਨ ਨਹੀਂ ਹੈਗੇ, ਚਾਰ ਪੰਜ ਕਿੱਲੇ ਇਹਨਾਂ ਦੇ ਆਪਦੇ ਆ, ਬਾਕੀ ਠੇਕੇ ਤੇ ਲੈ ਕੇ ਇਹ ਖੇਤੀ ਕਰਦੇ ਨੇ।
ਰੂਟੇ ਵਧੀਆ ਚੱਲਦੇ ਉੱਪਰ ਰੂਟਾ। ਬਾਕੀ ਠੇਕੇ ਦੀ ਕਰਦੇ ਜੀ। ਤੀਹ ਵਾਰ ਜਿੱਦਣ ਲੱਗੇ ਦੇਖ ਲਓ, ਪਹਿਲਾਂ ਮਲਚਰ ਮਾਰਿਆ, ਮਲਚਰ ਬਾਅਦ ਰੂਟਾਵੇਟਰ ਮਾਰਿਆ, ਕਿਤੇ ਕਿਤੇ ਜ਼ਿਆਦਾ ਪਰਾਲੀ।
ਔਰ ਮਹਿਕਮਾ ਖੇਤੀਬਾੜੀ ਇਹੋ ਜਿਹੇ ਕਿਸਾਨ ਵੀਰਾਂ ਨੂੰ ਸਲਾਮ ਕਰਦਾ ਆ ਜਿਹੜੇ ਛੋਟੇ ਜ਼ਿਮੀਂਦਾਰ ਹੋਣ ਦੇ ਬਾਵਜੂਦ ਵੀ ਪਰਾਲੀ ਨੂੰ ਵਿੱਚੇ ਮਿਕਸ ਕਰਕੇ ਧਰਤੀ ਮਾਂ ਦੀ ਸੇਵਾ ਕਰ ਰਹੇ ਨੇ, ਉਪਜਾਊ ਬਣਾ ਰਹੇ ਨੇ ਤੇ ਸਰ੍ਹੋਂ ਦੀ ਖੇਤੀ ਕਰਕੇ ਇਹਨਾਂ ਨੇ ਵਾਤਾਵਰਨ ਬਚਾਉਣ 'ਚ ਵੀ ਆਪਣਾ ਯੋਗਦਾਨ ਪਾ ਰਹੇ ਨੇ ਤੇ ਫਸਲੀ ਚੱਕਰ ਨੂੰ ਵੀ ਅਪਣਾ ਰਹੇ ਨੇ।